Press the bell icon and never miss a video from news number dot com.
ਸਾਡੇ ਨਾਲ ਹਾਜ਼ਰ ਨੇ ਹਲਕਾ ਦਾਖਾ ਤੋਂ ਵਿਧਾਇਕ ਪਦ ਤੋਂ ਅਸਤੀਫਾ ਦੇ ਚੁੱਕੇ H S Phoolka ਜੀ। ਇਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਇੱਕ ਵੱਡਾ ਐਲਾਨ ਕੀਤਾ ਕਿ ਉਹ ਇੱਕ ਗਰੁੱਪ ਬਣਾਉਣਾ ਚਾਹ ਚਾਹ ਰਹੇ ਨੇ, ਜਿਹਦੇ ਵਿੱਚ ਉਹ ਐਸ ਜੀ ਪੀ ਸੀ ਦਾ ਜੋ ਸਿਆਸੀਕਰਨ ਹੈ ਉਹਨੂੰ ਜੜੋਂ ਖਤਮ ਕਰਨਗੇ। ਸਾਡੇ ਨਾਲ ਹਾਜ਼ਰ ਨੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। Phoolka ਸਾਹਿਬ, ਇਹ ਇੱਕ ਬੜਾ ਮੁੱਖ ਵਿਸ਼ਾ ਸੀ, ਅੱਜ ਤੱਕ ਹਰੇਕ ਕੋਈ ਰੌਲਾ ਪਾ ਕੇ ਛੱਡ ਦਿੰਦਾ ਕਿ ਐਸ ਜੀ ਪੀ ਸੀ ਦੇ ਵਿੱਚ ਸਿਆਸੀਕਰਨ ਹੈ, ਸਿਆਸੀਕਰਨ ਹੈ। ਮਤਲਬ ਉਹ ਕੌਮ ਨੂੰ ਵੀ ਧੱਕਾ ਬਹੁਤ ਜ਼ਿਆਦਾ ਲੱਗ ਰਿਹਾ ਸੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਲੱਗ ਰਿਹਾ ਸੀ, ਪਰ ਤੁਸੀਂ ਇਹਦਾ ਇੱਕ ਮੁੱਖ ਉਦੇਸ਼ ਚੁੱਕਿਆ ਵੀ ਮੈਂ ਇਹਨੂੰ ਖਤਮ ਕਰਾਂਗਾ। ਇਹ ਕੀ ਟੀਚਾ, ਕੀ ਤੁਹਾਡਾ ਮੁੱਖ ਟੀਚਾ, ਕਿਸ ਤਰੀਕੇ ਦੇ ਨਾਲ ਤੁਸੀਂ ਕਰੋਗੇ?
ਦੇਖੋ, ਅੱਜ ਤੋਂ ਪਹਿਲਾਂ ਅਸੀਂ ਵੀ ਰੌਲਾ ਹੀ ਪਾਉਂਦੇ ਸੀ। ਅੱਜ ਜਿਹੜੀ ਤੁਸੀਂ ਕੈਟਾਗਰੀ ਦੱਸੀ ਹੈ ਨਾ ਰੌਲਾ ਪਾਉਣ ਵਾਲੇ, ਅੱਜ ਤੋਂ ਪਹਿਲਾਂ ਅਸੀਂ ਵੀ ਰੌਲਾ ਪਾਉਣ ਵਾਲਿਆਂ 'ਚ ਹੀ ਸੀ। ਜੋ ਮੈਂ ਅੱਜ ਦੇਖਦਾ, ਉੱਨੀ ਸੌ ਨੜਿਨਵੇਂ ਵਿੱਚ ਇੱਕ ਸੈਮੀਨਾਰ ਹੋਇਆ ਸੀ ਬਹੁਤ ਵੱਡਾ, ਮੈਂ ਉਹਦਾ ਆਰਗੇਨਾਈਜ਼ਰ ਸੀ। ਉਹਦੇ ਵਿੱਚ ਇਹ ਗੱਲ ਚੱਲੀ ਸੀ ਕਿ ਮੀਰੀ ਤੇ ਪੀਰੀ ਦੇ ਸਿਧਾਂਤ ਦੀ ਜਿੰਨੀ ਦੁਰਵਰਤੋਂ ਹੁਣ ਹੋ ਰਹੀ ਹੈ, ਇੰਨੀ ਹੋਈ ਨਹੀਂ ਕਦੇ। ਮਤਲਬ ਕਿ ਇਹ ਇਹ ਮੀਰੀ ਤੇ ਪੀਰੀ ਦਾ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਕਿ ਜੋ ਰਾਜ ਨੂੰ ਧਰਮ ਦੇ ਸਿਧਾਂਤਾਂ 'ਤੇ ਚਲਾਓ। ਇਹ ਹੁਣ ਕੀ ਕਰਦੇ ਆ, ਜਿੰਨੀਆਂ ਰਾਜ ਦੀਆਂ ਸਿਆਸਤ ਦੀਆਂ ਕੁਰਹਿਤਾਂ ਉਹਨੂੰ ਧਰਮ ਵਿੱਚ ਲੈ ਕੇ ਆਏ ਆ ਤੇ ਵੀ ਇਹਨੂੰ ਆਜ਼ਾਦ ਕਰਾਇਆ ਜਾਵੇ ਇਹ ਸਿਆਸੀਕਰਨ ਤੋਂ। ਪਰ ਉਹ ਉਸ ਤੋਂ ਬਾਅਦ ਕੋਈ ਵੱਡੀ ਮੂਵਮੈਂਟ ਚੱਲੀ ਨਹੀਂ, ਗੱਲਾਂ ਹੀ ਹੁੰਦੀਆਂ ਰਹੀਆਂ, ਗੱਲਾਂ ਹੀ ਹੁੰਦੀਆਂ ਰਹੀਆਂ। ਤੇ ਹੁਣ ਮੌਕਾ ਆਇਆ ਹੁਣ, ਕਿਉਂਕਿ ਉੱਨੀ ਸੌ ਚੁਰਾਸੀ ਵਾਲੇ ਕੇਸਾਂ ਤੋਂ ਵੀ ਮੈਂ ਫ੍ਰੀ ਹੋਇਆ, ਕਿਉਂਕਿ ਜਿਹੜਾ ਮੁੱਖ ਦੋਸ਼ੀ ਸੀ ਉਹ ਹੁਣ ਜੇਲ੍ਹ 'ਚ ਬੈਠਾ, ਤੇ ਨਾਲ ਦੀ ਨਾਲ ਇਹ ਐਸ ਜੀ ਪੀ ਸੀ ਦੇ ਚੋਣਾਂ ਵੀ ਹੁਣ ਆ ਗਈਆਂ। ਕੋਈ ਪ੍ਰਧਾਨ ਮੰਤਰੀ ਦੀ ਜਿਹੜੀ ਮੈਂ ਚਿੱਠੀ ਲਿਖੀ ਸੀ ਉਹਦਾ ਜਵਾਬ ਆ ਗਿਆ ਕਿ ਇਹਦੀ ਕਾਰਜਕਾਲ ਖਤਮ ਹੋ ਗਈ, ਜਿਹੜੀ ਐਸ ਜੀ ਪੀ ਸੀ ਦਾ ਜਿਹੜੇ ਹਾਊਸ ਆ ਉਹਦੀ ਦੋ ਹਜ਼ਾਰ ਸੋਲਾਂ 'ਚ ਹੀ ਖਤਮ ਹੋ ਗਈ, ਤੇ ਹੁਣ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ, ਚੀਫ ਕਮਿਸ਼ਨਰ ਗੁਰਦੁਆਰਾ ਇਲੈਕਸ਼ਨ ਨੂੰ ਅਪੁਆਇੰਟ ਕਰਨਾ। ਹੁਣ ਇਸ ਕਰਕੇ ਇਹ ਹੁਣ ਮੌਕਾ, ਇਹ ਮੌਕਾ ਤੇ ਹੁਣ ਇਸ ਨੂੰ ਅਸੀਂ ਵਰਤੀਏ। ਨਾਲੇ ਮੇਰਾ ਜਿਹੜਾ ਤਜਰਬਾ ਹੁਣ ਅੱਜ ਪੰਜ ਸਾਲ ਦਾ ਤਜਰਬਾ, ਸਿਆਸਤ ਦਾ ਤਜਰਬਾ, ਉਹਨੂੰ ਵੀ ਇਹਦੇ ਵਿੱਚ ਵਰਤ ਕੇ ਤੇ ਹੁਣ ਇਹ ਇਸ ਪੂਰਾ ਜ਼ੋਰ ਇਸ ਪਾਸੇ ਨੂੰ ਲਾਵਾਂਗੇ।
ਤੁਸੀਂ ਕਹਿੰਦੇ ਹੋ ਜਿਹੜਾ ਤੁਸੀਂ ਗਰੁੱਪ ਬਣਾਉਣਾ ਹੈ ਉਹ ਆਪ ਗਰੁੱਪ ਇਲੈਕਸ਼ਨ ਨਹੀਂ ਲੜੇਗਾ, ਪਰ ਜਿਹੜੇ ਸਿਧਾਂਤ ਹੈ ਪਾਰਟੀ ਦੇ ਉਹ ਸਿਆਸਤ ਤੋਂ ਪਾਸੇ ਨੇ, ਉਹ ਬੰਦੇ ਵੀ ਉਹ ਲੈਣੇ ਨੇ ਜਿਹੜੇ ਸਿਆਸਤ ਤੋਂ ਪਾਸੇ ਨੇ। ਪਰ ਕੁਝ Phoolka ਸਾਹਿਬ, ਕੁਝ ਐਸ ਜੀ ਪੀ ਸੀ ਮੈਂਬਰ ਇਹੋ ਜਿਹੇ ਨੇ ਜਿਹੜੇ ਪਹਿਲਾਂ ਐਸ ਜੀ ਪੀ ਸੀ ਦੇ ਵਿੱਚ ਰਹਿ ਚੁੱਕੇ ਨੇ, ਪਰ ਉਹਨਾਂ ਦੇ ਕੁਝ ਅਸੂਲ ਸਹੀ ਨੇ, ਉਹ ਤੁਹਾਡੇ ਨਾਲ ਜੁੜਨਾ ਚਾਹਣ ਤਾਂ?
ਨਹੀਂ, ਇਹ ਤਾਂ ਜਿਹੜਾ ਸਾਡਾ ਗਰੁੱਪ ਬਣੂਗਾ ਨਾ, ਪਹਿਲਾਂ ਇੱਕ ਪੰਜ ਮੈਂਬਰਾਂ ਦਾ ਉੱਪਰ ਬਣੇਗਾ ਬੋਰਡ ਪਹਿਲਾਂ ਉੱਥੇ, ਇਹਨਾਂ ਚੋਂ ਮੇਨ ਪ੍ਰੋਮੀਨੈਂਟ ਜਸਟਿਸ ਕੁਲਦੀਪ ਸਿੰਘ ਆ, ਜੋ ਅੱਜ ਦੇ ਸਿੱਖ ਜਗਤ ਦੇ ਵਿੱਚ ਬੜਾ ਉੱਚਾ ਨਾਮ ਉਹਨਾਂ ਦਾ। ਤੇ ਇਸ ਤਰ੍ਹਾਂ ਕਰਕੇ ਅਸੀਂ ਇਹੋ ਜਿਹੇ ਬੰਦੇ ਲੈ ਕੇ ਪਹਿਲਾਂ ਬਣਾਵਾਂਗੇ। ਉਸ ਤੋਂ ਮਗਰੋਂ ਜਿਹੜੀ ਸਾਡੀ ਕਮੇਟੀ ਬਣੇਗੀ ਇੱਕੀ ਮੈਂਬਰਾਂ ਦੀ, ਉਹ ਬਣੇਗੀ। ਮਤਲਬ ਕਿ ਇਹ ਜਿਹੜੇ ਮੇਨ ਮੁੱਖ ਬੰਦੇ ਆ ਉਹ ਨਹੀਂ ਲੜਨਗੇ ਇਲੈਕਸ਼ਨ, ਬਾਕੀ ਤੇ ਜਿੰਨੇ ਵੀ ਜੋ ਕੌਮ ਦੇ ਦਰਦੀ ਬੈਠੇ ਉਹ ਤਾਂ ਸਾਰੇ ਸਾਡੇ ਨਾਲ ਮਿਲਣਗੇ, ਸਾਰੇ ਨਾਲ ਮਿਲ ਕੇ ਕੰਮ ਕਰਾਂਗੇ ਆਪਾਂ। ਹਾਂਜੀ,
ਜੀ ਜੀ ਜਿਹੜਾ ਪਿੱਛੇ ਇੱਕ Akali Dal ਤੋਂ ਬਾਗੀ ਹੋ ਕੇ ਇੱਕ ਨਵੀਂ ਪਾਰਟੀ ਬਣੀ ਹੈ ਟਕਸਾਲੀਆਂ ਦੀ, ਉਹਨਾਂ ਨੇ ਵੀ ਜਦੋਂ ਪ੍ਰੈਸ ਕਾਨਫਰੰਸ ਆਪਣੀ ਕੀਤੀ, ਜਿਸ ਦਿਨ ਉਹਨਾਂ ਨੇ ਪਾਰਟੀ ਨਵੀਂ ਬਣਾਈ ਹੈ ਤੇ ਇਹੀ ਮੁੱਖ ਮੁੱਦਾ ਰੱਖਿਆ ਸੀ, ਉਹਨਾਂ ਨਾਲ ਤੁਹਾਡੀ ਕੋਈ ਮੀਟਿੰਗ ਹੋਈ ਹੈ ਜਾਂ ਆਉਣ ਵਾਲੇ ਦਿਨ ਹੋਣ ਦੇ ਚਾਂਸ ਹੈਗੇ?
ਦੇਖੋ, ਮੀਟਿੰਗ ਅਜੇ ਤੱਕ ਨਹੀਂ ਹੋਈ, ਪਰ ਜੇਕਰ ਉਹ ਇਸ ਗੱਲ ਨਾਲ ਸਹਿਮਤ ਹੋਣਗੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ। ਦੇਖੋ, ਸਾਡੇ ਦੋ ਤਿੰਨ ਚੀਜ਼ਾਂ ਨੇ, ਬਾਕੀ ਫਾਈਨਲ ਤਾਂ ਇਹ ਅਸੀਂ ਲੈ ਕੇ ਆਵਾਂਗੇ ਪੇਪਰ, ਪਰ ਦੋ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹਦੇ 'ਚ ਕਿ ਕਿਸੇ ਪੋਲੀਟੀਕਲ ਪਾਰਟੀ ਦਾ ਕੋਈ ਅਹੁਦੇਦਾਰ ਇਹ ਐਸਜੀਪੀਸੀ ਦੇ ਇਲੈਕਸ਼ਨ ਨਾ ਲੜੇ। ਦੂਜੀ ਗੱਲ ਤੇ ਕੋਈ ਐਮਐਲਏ ਐਮਪੀ ਐਸਜੀਪੀਸੀ ਦਾ ਇਲੈਕਸ਼ਨ ਲੜੇ। ਜੇ ਐਸਜੀਪੀਸੀ ਦਾ ਜਿਹੜਾ ਮੈਂਬਰ ਹੈ, ਜੇ ਉਹਨੇ ਇਲੈਕਸ਼ਨ ਲੜਨੇ ਆ ਐਮਐਲਏ, ਐਮਪੀ ਜਾਂ ਕੌਂਸਲਰ ਦੇ, ਤਾਂ ਉਹ ਆਪਣੇ ਪਦ ਤੋਂ ਅਸਤੀਫਾ ਦੇਵੇ, ਆਪਣਾ ਐਸਜੀਪੀਸੀ ਦੇ ਅਹੁਦੇ ਨੂੰ ਉਹ ਆਪਣੇ ਦੂਜੇ ਚੋਣਾਂ ਜਿੱਤਣ ਵਾਸਤੇ ਨਾ ਵਰਤੇ। ਤੋ ਇਹ ਕਰਕੇ ਜਿਹੜਾ ਸਾਡੇ ਨਾਲ ਸਹਿਮਤ ਹੋਊਗਾ ਉਹ ਸਾਡੇ ਨੂੰ ਸਾਥ ਲੈ ਕੇ ਚੱਲਾਂਗੇ।
ਜੇ ਆਪਾਂ ਗੱਲ ਤੁਹਾਡੇ ਹਲਕਾ ਦਾਖਾਂ ਦੀ ਕਰੀਏ ਤਾਂ ਲੋਕਾਂ ਨੇ ਸ਼ਾਨੋ ਸ਼ੌਕਤ ਨਾਲ ਤੁਹਾਨੂੰ ਐਮਐਲਏ ਬਣਾਇਆ ਤੇ ਅੱਜ ਵੀ ਵਿਰੋਧੀ ਧਿਰ ਦੇ ਲੋਕ ਵੀ ਕਈ ਕਹਿ ਦਿੰਦੇ ਵੀ Phoolka ਸਾਹਿਬ ਸਿਆਸਤ ਤੋਂ ਡਰ ਕੇ ਭੱਜ ਗਏ। ਹਲਕਾ ਦਾਖਾਂ ਦੇ ਲੋਕਾਂ ਨੇ ਤੁਹਾਡੇ ਨਾਲ ਆਪਣੇ ਤੁਹਾਡੇ ਨਾਲ ਉਹਨਾਂ ਜਜ਼ਬਾਤ ਸਾਂਝੇ ਸੀ, ਉਹਨਾਂ ਨੂੰ ਇਸ ਗਰੁੱਪ ਦੇ ਵਿੱਚ ਸ਼ਾਮਲ ਕਰਨ ਦੇ ਲਈ ਤੁਹਾਡੀ ਕੋਈ ਗੱਲਬਾਤ?
ਸ਼ੁਰੂਆਤ ਹੀ ਦਾਖੇ ਤੋਂ ਹੋਣੀ ਆ। ਮੇਰੇ ਹਲਕੇ ਦੇ ਲੋਕਾਂ ਨੂੰ ਪੰਥ ਨਾਲ ਇੰਨਾ ਕੁ ਪਿਆਰ ਆ, ਬਹੁਤ ਪੰਥ ਦਰਦੀ ਆ, ਇਹਦੀ ਸ਼ੁਰੂਆਤ ਹੀ ਉੱਥੇ ਹੋਣੀ ਹੈ। ਕਾਫਲਾ ਹਲਕੇ ਦਾਖੇ ਤੋਂ ਹੀ ਸ਼ੁਰੂ ਹੋਣਾ। ਖੜੇ ਆ ਮੁੰਡੇ, ਇਹਨਾਂ ਨੇ ਪੂਰਾ ਜੋਰਾਂ ਸ਼ੋਰਾਂ ਤੇ ਉੱਥੇ ਕੰਮ ਚੱਲ ਪਿਆ, ਇਹ ਕਾਫਲਾ ਸ਼ੁਰੂ ਦਾਖੇ ਤੋਂ ਹੋਣਾ।